ਵੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਅੱਜ ਦੇ khojkipur kabaddi cup ਜ਼ਿਆਦਾ ਮੀਂਹ ਕਾਰਨ ਨਹੀਂ ਹੋ ਸਕੇਗਾ। ਪ੍ਰਬੰਧ ਤੇ ਸੰਗਤਾਂ ਨੇ ਬਹੁਤ ਕੀਤੇ ਸੀ, ਪਰ ਮੀਂਹ ਜ਼ਿਆਦਾ, ਇਸ ਕਰਕੇ ਸਾਰੇ ਪਲੇਅਰਾਂ ਤੇ ਸੰਗਤਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਵੀ ਇਹ ਕੱਪ ਅੱਜ ਦਾ ਪੋਸਟਪੋਨ ਕੀਤਾ ਜਾਂਦਾ, ਪਰ ਮੀਂਹ ਜ਼ਿਆਦਾ, ਇਸ ਕਰਕੇ ਸਾਰੇ ਪਲੇਅਰਾਂ ਤੇ ਸੰਗਤਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਵੀ ਇਹ ਕੱਪ ਅੱਜ ਦਾ ਪੋਸਟਪੋਨ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।